ਮੈਂ ਕਿਰਨਜੀਤ ਸਿੰਘ ਗਹਿਰੀ, ਚੇਅਰਮੈਨ ਨੈਸ਼ਨਲ ਦਲਿਤ ਮਹਾਪੰਚਾਇਤ ਪੰਜਾਬ, ਜਨਰਲ ਸਕੱਤਰ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ। ਅੱਜ ਮੇਰਾ ਜਨਤਾ ਨੂੰ ਇੱਕ ਸੁਨੇਹਾ ਦੇਣ ਦਾ ਮਕਸਦ ਹੈ ਕਿ ਆਹ ਜਿਹੜੀ ਕਰੰਸੀ ਮੇਰੇ ਹੱਥ 'ਚ ਫੜੀ ਹੋਈ ਹੈ, ਨੋਟ ਜਿਹੜੇ ਮੇਰੇ ਹੱਥ 'ਚ ਫੜੇ ਹੋਏ ਨੇ, ਆਹ ਨੋਟ ਤਾਂ ਹੈਗੇ ਆ ਪਹਿਲਾਂ ਮੋਦੀ ਤੋਂ ਪਹਿਲਾਂ ਦੀਆਂ ਸਰਕਾਰਾਂ ਵੇਲੇ ਦੇ, ਇਹ ਹਲੇ ਵੀ ਕਾਮਯਾਬ ਹੈ। ਜੇਬ 'ਚ ਪਏ ਰਹਿਣ ਤਾਂ ਕਿੰਨੇ ਸਾਲ ਹੋ ਗਏ ਇਹਨੂੰ ਕੱਟ ਸਕਦੇ ਆ। ਆਹ ਨੋਟ ਹੁਣ ਚਲਾਏ ਆ ਮੋਦੀ ਸਾਹਿਬ ਨੇ, ਇਹ ਨੋਟ ਦੀ ਹਾਲਤ ਤੁਸੀਂ ਦੇਖ ਸਕਦੇ ਹੋ ਵੀ ਕਿੰਨੀ ਇਹਦੀ ਖਸਤਾ ਹਾਲਤ ਹੈ। ਤੋ ਇਸੇ ਤੇ ਇਹ 10 ਦਾ ਨੋਟ ਹੈ, ਆਹ 20 ਦਾ ਮੋਦੀ ਸਾਹਿਬ ਦਾ ਚਲਾਇਆ ਨੋਟ ਹੈ, ਆਹ ਪੁਰਾਣੀ ਸਰਕਾਰ ਦਾ ਨੋਟ ਹੈ, ਇਹ ਹਲੇ ਵੀ ਕਾਮਯਾਬ ਤੇ ਕਾਇਮ ਪਿਆ। ਆਹ 50 ਦਾ ਨੋਟ ਜਿਹੜਾ ਹੈਗਾ ਇਹ ਪੁਰਾਣੀ ਸਰਕਾਰ ਦਾ ਚਲਾਇਆ ਹੋਇਆ ਹੈ, ਆਹ ਮੋਦੀ ਸਾਹਿਬ ਦਾ ਚਲਾਇਆ ਹੋਇਆ ਜਿਹੜਾ ਪਾਟਣ ਦੇ ਕਿਨਾਰੇ ਹੈ। ਮਤਲਬ ਇਹ ਨੋਟ 16 ਤੋਂ ਲੈ ਕੇ ਅੱਜ 7-8 ਸਾਲ ਹੀ ਹੋਏ ਨੇ ਤੇ 7-8 ਸਾਲਾਂ 'ਚ ਇਹ ਖਤਮ ਹੋ ਗਏ। ਮਤਲਬ ਇਹਨਾਂ ਨੋਟਾਂ ਦੀ ਜਿਹੜੀ ਹਾਲਤ ਹੈਗੀ ਉਹ ਇੰਨੀ ਖਸਤਾ ਹੋ ਗਈ, ਤੇ ਇਹਨਾਂ ਨੋਟਾਂ ਦੀ ਤਰ੍ਹਾਂ ਇਸ ਦੇਸ਼ ਦੀ ਹਾਲਤ ਜਿਹੜੀ ਹੈ ਉਹ ਵੀ ਖਸਤਾ ਹੋ ਚੁੱਕੀ ਹੈ। ਮਹਿੰਗਾਈ ਦੇ ਕਾਰਨ, ਨਫ਼ਰਤ ਦੀ ਰਾਜਨੀਤੀ ਦੇ ਕਾਰਨ, ਭੇਦਭਾਵ ਦੇ ਕਾਰਨ ਔਰ ਸਰਕਾਰੀ ਪ੍ਰਾਪਰਟੀਆਂ ਨੂੰ ਵੇਚ ਕੇ ਨਿੱਜੀ ਹੱਥਾਂ ਵਿੱਚ ਭੇਜਣ ਦੇ ਕਾਰਨ। ਸੋ ਇਹ ਦੇਸ਼ ਦੀ ਹਾਲਤ ਜੇ ਮਤਲਬ ਜੇ ਇਹ ਨੋਟ ਮੋਦੀ ਸਾਹਿਬ ਆਪਦੇ 7-8 ਸਾਲਾਂ ਚਲਾ ਕੇ ਇਹਨਾਂ ਨੋਟਾਂ ਦੀ ਉਮਰ ਨਹੀਂ ਵਧਾ ਸਕੇ ਤਾਂ ਦੇਸ਼ ਨੂੰ ਵਿਸ਼ਵ ਗੁਰੂ ਕਰਾਉਣ ਦੀਆਂ ਜਿਹੜੀਆਂ ਗੱਲਾਂ ਕਰਦੇ ਆ, ਮੈਂ ਸਮਝਦਾ ਬਿਲਕੁਲ ਗਲਤ ਹੈ। ਜਿਹੜੇ ਕਰੰਸੀ, ਭਾਰਤ ਦੇਸ਼ ਦੀ ਕਰੰਸੀ ਜਿਹਦਾ ਮਾਣ ਨਾ ਕਿਸੇ ਦਾ, ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਨੋਟ ਡਾਲਰ ਜਿਹੜੇ ਹੁੰਦੇ ਸੀ ਉਹ ਨੋਟਾਂ ਤੋਂ ਕਿਤੇ ਸਸਤੇ ਹੁੰਦੇ ਸੀ। ਤੇ ਇਹੀ ਮੋਦੀ ਸਾਹਿਬ ਕਿਹਾ ਕਰਦੇ ਸੀਗੇ ਕਿ ਬਈ ਜੇ ਡਾਲਰ ਦੀ ਕੀਮਤ ਘੱਟ ਜੇ ਤਾਂ ਦੇਸ਼ ਗਿਰ ਜਾਂਦਾ ਹੈ। ਤੇ ਮੋਦੀ ਸਾਹਿਬ ਦੀ ਆਹ ਕਰੰਸੀ ਜਿਹੜੀ ਹੈ ਇਹ 7-8 ਸਾਲਾਂ 'ਚ ਖਤਮ ਹੋ ਚੁੱਕੀ ਹੈ ਔਰ 5 ਦਾ ਨੋਟ ਬਿਲਕੁਲ ਖਤਮ ਹੀ ਕਰ ਦਿੱਤਾ ਗਿਆ। ਸੋ 10-20 ਦਾ ਨੋਟ, ਆਹ 10 ਦਾ ਨੋਟ ਜਿਹੜਾ ਹੈਗਾ ਇਹ ਜੇ ਤੁਸੀਂ ਬਾਜ਼ਾਰ 'ਚ ਲੈਣ ਜਾਓ ਮਿਲਦਾ ਨਹੀਂ, ਵਿਆਹ ਸ਼ਾਦੀਆਂ 'ਚ ਮਿਲਦਾ। ਤੇ ਇਹ 10 ਦੇ ਨੋਟ ਦੀ ਗੁੱਟੀ ਜਿਹੜੀ ਹੈ 170 ਰੁਪਈਆ ਦੀ ਮਿਲਦੀ ਹੈ ਬਲੈਕ 'ਚ। ਤੋ ਇਹ ਕਰੰਸੀ, ਜੇ ਕਰੰਸੀ ਨੂੰ ਦੇਸ਼ ਦੀ ਨੂੰ ਨਹੀਂ ਸੰਭਾਲ ਸਕੇ ਅਸੀਂ ਤਾਂ ਮੈਂ ਸਮਝਦਾ ਫਿਰ ਦੇਸ਼ ਕਿਵੇਂ ਸੰਭਾਲਾਂਗੇ। ਸੋ ਨੋਟਬੰਦੀ ਦੇ ਨਾਲ ਮੈਂ ਸਮਝਦਾ ਲੋਕਾਂ ਦਾ ਮਨੋਬਲ ਡਿੱਗਿਆ, ਭਾਰਤੀ ਕਰੰਸੀ ਦੇ ਕਾਰਨ ਲੋਕਾਂ ਦਾ ਮਨੋਬਲ ਡਿੱਗਿਆ। ਆਹ ਜਿਹੜੇ ਨੋਟ ਹੈ, ਇੱਕ ਮਜ਼ਦੂਰ ਦਿਹਾੜੀ ਕਰਕੇ ਜਦੋਂ ਘਰ ਨੂੰ ਜਾਂਦਾ ਹੈ ਤਾਂ ਜਿਹੜਾ ਦਿਹਾੜੀ ਦੇ ਪੈਸੇ ਦੇਣ ਵਾਲਾ ਵਿਅਕਤੀ ਹੈ ਉਹ ਪੁਰਾਣੇ ਤੋਂ ਪੁਰਾਣਾ ਨੋਟ ਕੱਢ ਕੇ ਜੇਬ ਚੋਂ, ਬਹੁਤ ਲੋਕਾਂ ਦੀ ਮਾਨਸਿਕਤਾ ਇੱਦਾਂ ਦੀ ਹੁੰਦੀ ਹੈ, ਉਹ ਪੁਰਾਣੇ ਤੋਂ ਪੁਰਾਣਾ ਨੋਟ ਕੱਢ ਕੇ ਉਸ ਮਜ਼ਦੂਰ ਨੂੰ ਦਿੰਦਾ। ਜਿਹੜੇ ਮਜ਼ਦੂਰ ਨੇ 8 ਘੰਟੇ 10 ਘੰਟੇ ਆਪਦੇ ਮੁੜਕੇ ਦੇ ਨਾਲ ਕੰਮ ਕੀਤਾ ਹੁੰਦਾ, ਤੇ ਜੇ ਇਸ ਤਰ੍ਹਾਂ ਦੀ ਕਰੰਸੀ, ਇਸ ਤਰ੍ਹਾਂ ਦਾ ਨੋਟ ਉਹਦੇ ਹੱਥ 'ਚ ਜਾਂਦਾ ਤਾਂ ਉਹਦਾ ਜਿਹੜਾ ਮਨੋਬਲ ਉਹ ਡਿੱਗਦਾ, ਉਹਨੂੰ ਮਤਲਬ ਹੌਸਲਾ ਨਹੀਂ ਪੈਂਦਾ ਕਿ ਇਹ ਨੋਟ ਹੈ ਕਿ ਕੀ ਹੈ, ਕਿ ਡੁਪਲੀਕੇਟ ਹੈ, ਕਿ ਕਾਗਜ਼ ਹੈ ਕਿ ਕੀ ਹੈ। ਸੋ ਇਸ ਕਰਕੇ ਇਹਦੇ ਨਾਲ ਜਿਹੜਾ ਹੈਗਾ ਮਨੋਬਲ ਲੋਕਾਂ ਦਾ ਆਹ 20 ਰੁਪਏ ਹੈ, ਆਹ ਪੁਰਾਣੇ 20 ਰੁਪਏ ਹੈ ਤੇ ਆਹ ਮੋਦੀ ਸਾਹਿਬ ਦੇ 20 ਰੁਪਏ, ਮਤਲਬ ਕਿੰਨਾ ਇਹਨਾਂ ਦਾ ਡਿਫਰੈਂਸਸ ਹੈ। ਤੋ ਜੇ ਨੋਟਾਂ ਦੀ ਹਾਲਤ ਨਹੀਂ ਇਹ ਸੁਧਾਰ ਸਕੇ ਤਾਂ ਮੋਦੀ ਸਾਹਿਬ ਦੇਸ਼ ਦੀ ਹਾਲਤ ਕੀ ਸੁਧਾਰਨੀ। ਔਰ ਨੋਟਬੰਦੀ ਦੇ ਸਮੇਂ ਇੰਨਾ ਕੁ ਨੁਕਸਾਨ ਹੋਇਆ ਕਿ ਲੋਕ ਵਿਚਾਰੇ ਲਾਈਨਾਂ 'ਚ ਲੱਗ ਕੇ ਬਹੁਤ ਸਾਰੇ ਲੋਕ, ਹਜ਼ਾਰਾਂ ਲੋਕਾਂ ਦੀਆਂ ਜਾਨਾਂ ਗਈਆਂ। ਤੋ ਅਕਸਰ ਹੀ ਮੋਦੀ ਸਾਹਿਬ ਤੇ ਦੋਸ਼ ਲੱਗਦਾ ਰਿਹਾ, ਭਾਜਪਾ ਦਾ ਦੋਸ਼ ਲੱਗਦਾ ਰਿਹਾ ਕਿ ਨੋਟਬੰਦੀ ਦਾ ਐਲਾਨ ਕਰਨ ਤੋਂ ਪਹਿਲਾਂ ਇਹਨਾਂ ਨੇ ਆਪਣੇ ਚਹੇਤਿਆਂ ਦੇ, ਆਪਣੀ ਪਾਰਟੀ ਦੇ ਲੋਕਾਂ ਦੇ ਨੋਟ ਜਿਹੜੇ ਉਹ ਬਦਲਤੇ। ਤੇ ਇਸ ਕਾਰਨ ਜਿਹੜੇ RBI ਦੇ ਗਵਰਨਰ ਸੀ ਉਹਨਾਂ ਨੇ ਰੋਸ ਵਜੋਂ ਰਿਜ਼ਾਈਨ ਵੀ ਕਰਤਾ ਸੀਗਾ, ਇਹ ਲੋਕਾਂ ਨੂੰ ਪਤਾ ਹੈ। ਸੋ ਮੈਂ ਸਮਝਦਾ ਵੀ ਨੋਟਬੰਦੀ ਤੇ ਭਾਰਤੀ ਕਰੰਸੀ ਨੇ ਲੋਕਾਂ ਦਾ ਜਿੱਥੇ ਮਨੋਬਲ ਸਿੱਟਿਆ, ਉੱਥੇ ਦੇਸ਼ ਮਹਿੰਗਾਈ ਕਾਰਨ, ਬੇਰੁਜ਼ਗਾਰੀ ਕਾਰਨ, ਨਫ਼ਰਤ ਦੀ ਰਾਜਨੀਤੀ ਕਾਰਨ ਬਹੁਤ ਡਾਊਨ ਚਲਾ ਗਿਆ, ਬਹੁਤ ਥੱਲੇ ਚਲਾ ਗਿਆ। ਡਾਕਟਰ ਮਨਮੋਹਨ ਸਿੰਘ ਹੋਰਾਂ ਨੇ ਇਸ ਦੇਸ਼ ਨੂੰ ਦੀ ਅਰਥ ਵਿਵਸਥਾ ਨੂੰ ਡੁੱਬਦੀ ਨੂੰ ਚੁੱਕਿਆ ਸੀ ਤੇ ਇਹਨਾਂ ਨੇ ਦੇਸ਼ ਦੀ ਅਰਥ ਵਿਵਸਥਾ ਜਿਹੜੀ ਹੈ ਗਿਰਾ ਦਿੱਤੀ। ਰਾਹੁਲ ਗਾਂਧੀ ਜੀ ਨੇ ਨੋਟਬੰਦੀ ਦੇ ਵੇਲੇ ਬੜਾ ਰੌਲਾ ਪਾਇਆ, ਲਾਈਨਾਂ ਦੇ ਵਿੱਚ ਲੋਕਾਂ ਦੀਆਂ ਮੌਤਾਂ ਹੋ ਰਹੀਆਂ, ਇਹ ਸਾਰਾ ਕੁਝ ਹੋ ਰਿਹਾ, ਪਰ ਉਸ ਸਮੇਂ ਦਾ ਜਿਹੜਾ ਮੀਡੀਆ ਸੀਗਾ, ਉਸ ਤਰ੍ਹਾਂ ਦੇ ਲੋਕ ਜਿਹੜੇ ਸੀ ਉਹਨਾਂ ਨੇ ਰਾਹੁਲ ਗਾਂਧੀ ਜੀ ਦੀ ਇਸ ਗੱਲ ਨੂੰ ਮੁੱਦਾ ਨਹੀਂ ਬਣਾਇਆ, ਕਿਉਂਕਿ ਕਿਤੇ ਨਾ ਕਿਤੇ ਮੋਦੀ ਸਾਹਿਬ ਦਾ ਪ੍ਰੈਸ਼ਰ ਸੀ ਉਹਨਾਂ ਦੇ ਉੱਪਰ, ਕਿਉਂਕਿ ਇਸ ਮੁੱਦੇ ਨੂੰ ਉਲਝਾਇਆ ਕਿਵੇਂ, ਰਾਮ ਮੰਦਰ ਦਾ ਰੌਲਾ ਪਾ ਦਿੱਤਾ ਗਿਆ। ਸੋ ਮੋਦੀ ਸਾਹਿਬ ਦਾ ਜਿਹੜਾ ਇੱਕ ਟ੍ਰੈਂਡ ਹੈ, ਜਦੋਂ ਲੋਕਾਂ ਦਾ ਮੁੱਦਾ ਉੱਠਦਾ, ਬੇਰੁਜ਼ਗਾਰੀ ਦਾ ਮੁੱਦਾ ਉੱਠਦਾ, ਨਫ਼ਰਤ ਨੂੰ ਖਤਮ ਕਰਨ ਦਾ ਮੁੱਦਾ ਉੱਠਦਾ, ਆਪਸੀ ਭਾਈਚਾਰੇ ਦਾ ਮੁੱਦਾ ਉੱਠਦਾ, ਤਾਂ ਉਹ ਕੀ ਹੁੰਦਾ, ਜਾਂ ਤਾਂ ਪੁਲਵਾਮਾ ਕਾਂਡ ਹੋ ਜਾਂਦਾ, ਉਦੋਂ ਫਿਰ ਜਿਹੜੇ 40 ਫੌਜੀ ਜਿਹੜੇ ਆ ਅਸੀਂ RDX ਨਾਲ ਜਿਹੜੇ ਮਰੇ, ਉਹ ਪੰਜਾਬੀ ਮਰੇ ਵਿਚਾਰੇ, ਹੋਰ ਵੀ ਜਿਹੜੇ ਲੋਕ ਮਰੇ, ਤਾਂ ਉਦੋਂ ਜਾਂ ਤਾਂ ਦੇਸ਼ ਭਗਤੀ ਦੀ ਗੱਲ ਜਾਂ ਧਰਮ ਦੀ ਗੱਲ ਕਰਕੇ ਜਿਹੜੇ ਇੱਦਾਂ ਦੇ ਮੁੱਦੇ ਹੈਗੇ ਆ ਉਹਨਾਂ ਨੂੰ ਇਹ ਦਬਾ ਦਿੰਦੇ ਆ, ਪਰ ਦੇਸ਼ ਇਸ ਦੇ ਵਿੱਚ ਨਹੀਂ ਆਉਣਾ। ਹੁਣ SC, ST, OBC ਵਰਗ ਦੇ ਜਿਹੜੇ ਲੋਕ ਹੈ, ਜਦੋਂ ਤਾਂ ਹੁੰਦੀਆਂ ਵੋਟਾਂ, ਉਦੋਂ ਵੋਟਾਂ ਵੇਲੇ ਸਾਰੇ ਹਿੰਦੂ ਹੋ ਜਾਂਦੇ ਆ, ਜਦੋਂ ਵੋਟਾਂ ਲੰਘ ਜਾਂਦੀਆਂ ਤੇ BJP ਵਾਲਿਆਂ ਵਾਸਤੇ ਉਦੋਂ ਇਹ ਸਾਰੇ ਸ਼ੂਦਰ ਹੋ ਜਾਂਦੇ ਆ, SC, ST ਔਰ ਪਛੜੇ ਵਰਗ ਹੋ ਜਾਂਦੇ ਆ। ਤੋ ਇਸ ਗੱਲ ਤੇ ਇਹ 85% ਲੋਕਾਂ ਨੂੰ ਜਿਹੜਾ ਹੈਗਾ ਵਿਚਾਰ ਕਰਨਾ ਚਾਹੀਦਾ ਕਿ ਇਹ ਅਕਸਰ ਦੇ ਵਿੱਚ ਚੱਲ ਕੀ ਰਿਹਾ। ਸੋ ਅੱਜ ਰਾਹੁਲ ਗਾਂਧੀ ਜੀ ਨੇ ਪੈਦਲ ਯਾਤਰਾ ਕੀਤੀ ਹੈ, ਪੈਦਲ ਯਾਤਰਾ ਕਰਕੇ ਦੇਸ਼ ਦੇ ਕੋਨੇ-ਕੋਨੇ ਤੱਕ ਗਏ ਨੇ ਔਰ ਕੋਨੇ-ਕੋਨੇ ਤੱਕ ਜਾ ਕੇ ਉਹ ਦੇਸ਼ ਦੇ ਲੋਕਾਂ ਦੇ ਵਿੱਚ ਉਹਨਾਂ ਨੇ ਜਗ੍ਹਾ ਬਣਾਈ। ਅੱਜ ਮੋਦੀ ਸਾਹਿਬ ਇੱਕ ਸਟੇਟਮੈਂਟ ਮੈਨੂੰ ਪਤਾ ਲੱਗਾ ਉਹਨਾਂ ਨੇ ਦਿੱਤੀ ਕਿ ਰਾਹੁਲ ਗਾਂਧੀ ਦੀ ਜਿਹੜੀ ਜਗ੍ਹਾ ਉਹ ਇਟਲੀ 'ਚ ਹੈ। ਮੋਦੀ ਸਾਹਿਬ, ਰਾਹੁਲ ਗਾਂਧੀ ਦੀ ਜਗ੍ਹਾ ਇਟਲੀ 'ਚ ਨਹੀਂ, ਰਾਹੁਲ ਗਾਂਧੀ ਦੀ ਜਗ੍ਹਾ ਭਾਰਤ ਦੇ ਕਰੋੜਾਂ ਦੇਸ਼ ਵਾਸੀਆਂ ਦੇ ਦਿਲਾਂ ਵਿੱਚ ਬਣ ਚੁੱਕੀ ਹੈ, ਜਿਸ ਕਰਕੇ ਤੁਸੀਂ ਘਬਰਾ ਰਹੇ ਹੋ। ਤੁਹਾਡੇ ਕੋਲੇ ਹੋਰ ਕੋਈ ਬਿਆਨ ਨਹੀਂ, ਸਿਰਫ ਰਾਹੁਲ ਗਾਂਧੀ ਦੇ ਕੋਲੇ ਬਿਆਨ। ਤੁਸੀਂ ਇਸ ਗੱਲ ਦਾ ਮੈਂ ਭਾਜਪਾਈਆਂ ਨੂੰ ਪੁੱਛਣਾ ਚਾਹੁੰਦਾ, ਜਵਾਬ ਦੇ ਸਕਦੇ ਨੇ? ਰੇਲਵੇ ਦੇ ਉੱਪਰ ਪਹਿਲਾਂ ਲਿਖਿਆ ਹੁੰਦਾ ਸੀ ਭਾਰਤੀ ਰੇਲ, ਇੰਡੀਅਨ ਰੇਲ, ਅੱਜ ਲਿਖਿਆ ਹੈ ਰੇਲ ਦੇ ਡੱਬਿਆਂ ਤੇ ਅਡਾਨੀ ਰੇਲ। ਏਅਰ ਜਿਹੜੇ ਸੀਗਾ ਆਪਣੇ ਏਅਰ ਇੰਡੀਆ ਉਹ ਵੀ ਵੇਚ ਦਿੱਤੀ, ਜਿਹੜੇ ਤੇਲ ਕੰਪਨੀਆਂ ਵੇਚਤੀਆਂ, ਮਤਲਬ ਸਾਰਿਆਂ ਦਾ ਪ੍ਰਾਈਵੇਟੇਸ਼ਨ ਕੀਤਾ ਜਾ ਰਿਹਾ। ਔਰ ਬੈਂਕਾਂ ਦੇ ਵਿੱਚ ਬੈਂਕਾਂ ਦੇ ਵਿੱਚ ਫੌਜੀਆਂ ਦੀ ਪੈਨਸ਼ਨ ਆਉਂਦੀ ਸੀ, ਜਿਹਦੇ ਨਾਲ ਬੈਂਕਾਂ ਨੂੰ ਵੀ ਫਾਇਦਾ ਸੀ ਤੇ ਫੌਜੀਆਂ ਨੂੰ ਵੀ ਫਾਇਦਾ ਸੀ। ਤੇ ਉਹ ਫੌਜੀਆਂ ਦੀ ਪੈਨਸ਼ਨ ਜਿਹੜੀ ਹੈ ਬੈਂਕਾਂ ਤੋਂ ਕੱਢ ਕੇ ਇੱਕ ਪ੍ਰਾਈਵੇਟ ਸੰਸਥਾ ਬਣਾ ਦਿੱਤੀ ਗਈ ਹੈ, ਪ੍ਰਾਈਵੇਟ ਏਜੰਸੀ ਬਣਾ ਦਿੱਤੀ ਹੈ। ਹੁਣ ਫੌਜ ਦੀ ਪੈਨਸ਼ਨ ਉਹਨਾਂ ਕੋਲ ਜਾਂਦੀ ਹੈ, ਜਿਹਦੇ ਨਾਲ ਸਰਕਾਰੀ ਬੈਂਕਾਂ ਨੂੰ ਕਰੋੜਾਂ ਰੁਪਈਆਂ ਦਾ ਘਾਟਾ ਹੋਇਆ ਤੇ ਫੌਜੀਆਂ ਨੂੰ ਪਰੇਸ਼ਾਨੀ ਹੋਈ। ਔਰ ਫੌਜੀ ਜਿਹੜੇ ਹੈਗੇ ਆ, ਉਹਨਾਂ ਦੇ ਪਤਾ ਨਹੀਂ ਕਿਉਂ ਇਹ ਭਾਜਪਾਈ ਮੋਦੀ ਸਾਹਿਬ ਹੋਰੀ ਮਗਰ ਪਏ ਹੋਏ ਆ। ਫੌਜ ਦੀ ਭਰਤੀ ਸਮੇਂ ਫੌਜੀਆਂ ਦੀ ਭਰਤੀ ਕਰਤੀ 4 ਸਾਲ ਦੀ, ਪੈਨਸ਼ਨ ਕਰਤੀ ਬੰਦ, ਤੇ ਜਿਹੜੇ ਪੁਰਾਣੇ ਫੌਜੀਆਂ ਦੀ ਪੈਨਸ਼ਨ ਸੀ ਉਹ ਸਰਕਾਰੀ ਬੈਂਕਾਂ ਚੋਂ ਕੱਢ ਕੇ ਪ੍ਰਾਈਵੇਟ ਅਦਾਰੇ 'ਚ ਲੈ ਗਏ। ਅਸਲ ਦੇ ਵਿੱਚ ਦੇਸ਼ ਦੇ ਵਿੱਚ ਬਣ ਕੀ ਰਿਹਾ, ਹੋ ਕੀ ਰਿਹਾ, ਇਹ ਸਾਰੀਆਂ ਚੀਜ਼ਾਂ ਨੂੰ ਦੇਖਦੇ ਹੋਏ ਮੈਂ ਇਹ ਗੱਲ ਕਹਿਣੀ ਚਾਹੁੰਦਾ, ਇਹ ਦੇਸ਼ ਦੀ ਕਰੰਸੀ ਨੂੰ ਜਿੱਥੇ ਬਚਾਉਣ ਦੀ ਲੋੜ ਹੈ, ਉੱਥੇ ਦੇਸ਼ ਨੂੰ ਬਚਾਉਣ ਦੀ ਲੋੜ ਹੈ, ਭਾਰਤ ਦੇ ਸੰਵਿਧਾਨ ਨੂੰ ਬਚਾਉਣ ਦੀ ਲੋੜ ਹੈ, ਉੱਥੇ ਲੋਕਤੰਤਰ ਨੂੰ ਬਚਾਉਣ ਦੀ ਲੋੜ ਹੈ, ਉੱਥੇ ਨਫ਼ਰਤ ਦੀ ਰਾਜਨੀਤੀ ਨੂੰ ਬੰਦ ਕਰਾਉਣ ਵਾਸਤੇ ਅੱਜ ਦੀਆਂ ਵੋਟਾਂ ਦੇ ਵਿੱਚ ਜ਼ਰੂਰਤ ਹੈ। ਰਾਹੁਲ ਗਾਂਧੀ ਜੀ ਜਿਵੇਂ ਕਹਿ ਰਹੇ ਆ ਕਿ ਮੁਹੱਬਤ ਦੀ ਦੁਕਾਨ, ਅਸੀਂ ਨਫ਼ਰਤ ਦੀ ਦੁਕਾਨ ਬੰਦ ਕਰਕੇ ਮੁਹੱਬਤ ਦੀ ਦੁਕਾਨ ਖੋਲ੍ਹਣਾ ਚਾਹੁੰਦੇ ਹਾਂ। ਤੋ ਜਿਹੜੀ ਇੰਡੀਆ ਗੱਠਜੋੜ ਜਿਹੜਾ ਹੈਗਾ, ਉਹਦੇ ਵਿੱਚ ਇਹ ਸਾਰੀਆਂ ਚੀਜ਼ਾਂ ਨੂੰ ਵਿਚਾਰਿਆ ਜਾ ਰਿਹਾ। SC ST OBC ਨੂੰ ਉਹਨਾਂ ਦੇ ਬਰਾਬਰ ਦਾ ਅਧਿਕਾਰ ਦੇਣ ਦੀ ਗੱਲ ਕੀਤੀ ਜਾ ਰਹੀ ਹੈ, ਮਹਿਲਾਵਾਂ ਨੂੰ ਲੱਖ ਰੁਪਈਆ ਜਿਹੜੀ ਕਿ 8500 ਰੁਪਈਆ ਰੋਜ਼ ਦੇਣ ਦੀ ਗੱਲ ਕੀਤੀ ਜਾ ਰਹੀ ਹੈ, ਕਿਸਾਨਾਂ ਦਾ ਜਿਹੜਾ ਕਰਜ਼ਾ ਮਾਫ ਕਰਨ ਦੀ ਗੱਲ ਕੀਤੀ ਜਾ ਰਹੀ ਹੈ। ਇੱਥੇ ਮੋਦੀ ਸਾਹਿਬ ਵਾਂਗੂ ਜੁਮਲੇ ਨਹੀਂ ਹੈ। ਮੋਦੀ ਤੇ ਅਮਿਤ ਸ਼ਾਹ ਦੀ ਜੋੜੀ ਨੇ ਮੰਨਿਆ ਕਿ 15 ਲੱਖ ਦਾ ਜੁਮਲਾ ਸੀ। ਉਹਨਾਂ ਨੂੰ ਮੈਂ ਗੱਲ ਪੁੱਛਣੀ ਚਾਹੁੰਦਾ ਕਿ 15 ਲੱਖ ਦੇਣ ਦੀ ਗੱਲ ਕਰਕੇ ਤੁਸੀਂ ਦੇਸ਼ ਭਰ ਦੇ ਵਿੱਚ ਖਾਤੇ ਖੁਲ੍ਹਾਏ, ਲੋਕਾਂ ਦੇ ਖਾਤੇ ਖੁਲ੍ਹਾਏ। ਲੋਕਾਂ ਨੇ ਇਸ ਕਰਕੇ ਖਾਤੇ ਖੁਲ੍ਹਾ ਲਏ ਵਿਚਾਰਿਆਂ ਨੇ, ਉਹਨਾਂ ਨੂੰ ਲੱਗਿਆ ਕਿ ਸ਼ਾਇਦ 15 ਲੱਖ ਆਊਗਾ, ਪਰ ਫਿਰ ਤੁਸੀਂ ਕਹਿ ਰਹੇ ਹੋ ਕਿ ਮੋਦੀ ਸਾਹਿਬ ਨੇ ਇੰਨੇ ਖਾਤੇ ਖੁਲ੍ਹਾਏ, ਝੂਠ ਮਾਰ ਕੇ ਬੈਂਕਾਂ ਦੇ ਵਿੱਚ ਖਾਤੇ ਖੁਲ੍ਹਾਏ। ਔਰ ਇਹ ਖਾਤੇ ਖੁਲ੍ਹਾ ਕੇ ਉਹਨਾਂ ਦੇ ਵਿੱਚ ਆਉਣ ਦਾ ਕੀ ਸੀ? ਜੋ ਕੁਛ ਵਿਚਾਰਿਆਂ ਦਾ ਸੀ ਉਹ ਵੀ ਲੁੱਟ ਗਿਆ। ਨੋਟਬੰਦੀ ਦੇ ਵਿੱਚ ਜੇ ਕਿਸੇ ਗਰੀਬ ਨੇ 4 ਰੁਪਏ ਜੋੜੇ ਹੋਏ ਸੀ, ਉਹ 500 ਦਾ ਨੋਟ ਬੰਦ ਕਰਤਾ, ਖਤਮ ਹੋ ਗਈ ਕਹਾਣੀ। ਸੋ ਮੋਦੀ ਸਾਹਿਬ ਜੇ 2000 ਦਾ ਨੋਟ 10 ਸਾਲ ਵੀ ਨਹੀਂ ਚਲਾ ਸਕੇ, 2000 ਦਾ ਨੋਟ ਚਲਾਇਆ, 10 ਸਾਲ ਵੀ ਨਹੀਂ ਚਲਾ ਸਕੇ, ਦੇਸ਼ ਕਿਵੇਂ ਚਲਾਉਣਗੇ? ਤੋ ਇਸ ਕਰਕੇ ਇਹ ਸਾਰੇ ਜਿਹੜੇ ਭਾਜਪਾਈ ਹੈਗੇ ਆ, ਇਹ ਜਿਹੜੇ ਹਮੇਸ਼ਾ ਕਦੇ ਦੇਸ਼ ਭਗਤੀ ਦੀ ਗੱਲ ਕਰਕੇ, ਕਦੇ ਧਰਮ ਦੀ ਗੱਲ ਕਰਕੇ ਇਹ ਲੋਕਾਂ ਨੂੰ, ਦੇਸ਼ ਦੇ ਲੋਕਾਂ ਨੂੰ ਗੁੰਮਰਾਹ ਕਰਨਾ ਚਾਹੁੰਦੇ ਆ। ਤੇ ਅੱਜ ਲੋੜ ਹੈਗੀ ਹੈ ਕਿ ਜੇ ਇਸ ਕਰੰਸੀ ਦੀ ਹਾਲਤ ਇਹ ਹੈ ਤਾਂ ਦੇਸ਼ ਦੀ ਹਾਲਤ ਵੀ ਇਸ ਤਰ੍ਹਾਂ ਦੀ ਬਣੀ ਹੋਈ ਹੈ। ਦੇਸ਼ ਦੇ ਲੋਕ ਇਸ ਨੂੰ ਬਚਾਉਣ ਦੀ ਕੋਈ ਗੱਲ ਕਰਨ। ਦਲਿਤਾਂ ਦਾ ਵਿਰੋਧੀ, ਪਛੜਿਆਂ ਦਾ ਵਿਰੋਧੀ ਮੋਦੀ ਕਿਵੇਂ ਹੈ, ਇਹਦਾ ਪੱਕਾ ਸਬੂਤ, ਇਹ ਆਪਦਿਆਂ ਦਾ ਵੀ ਵਿਰੋਧੀ ਹੈ। ਮੋਦੀ ਸਾਹਿਬ ਭਾਰਤੀ ਜਨਤਾ ਪਾਰਟੀ ਦੇ ਲੀਡਰਾਂ ਦਾ ਆਪਦਿਆਂ ਦਾ ਹੀ ਵਿਰੋਧੀ ਹੈ। ਰਾਮ ਮੰਦਿਰ ਬਣਿਆ, ਰਾਮ ਮੰਦਿਰ ਦੇ ਉਦਘਾਟਨ ਸਮੇਂ ਉੱਥੋਂ ਦਾ ਮੁੱਖ ਮੰਤਰੀ ਯੂਪੀ ਦਾ ਬੀਜੇਪੀ ਦਾ, ਉਹਨੂੰ ਨਾਲ ਨਹੀਂ ਲੈ ਕੇ ਗਏ। ਕੈਮਰੇ ਸੀ ਇਕੱਲੇ, ਫੋਟੋ ਸੈਸ਼ਨ ਇਕੱਲੇ ਮੋਦੀ ਸਾਹਿਬ ਜਾ ਰਹੇ ਹੈ ਤੇ ਉਹ ਰਾਮ ਮੰਦਿਰ 'ਚ ਗਏ, ਰਾਸ਼ਟਰਪਤੀ ਨੂੰ ਲੈ ਕੇ ਗਏ। ਇੱਕ ਹੋਰ ਜਿਹੜੀ ਗੱਲ ਵੱਡੀ ਮੈਂ ਤੁਹਾਡੇ ਨਾਲ ਸਾਂਝੀ ਕਰਨਾ ਚਾਹੁੰਦਾ, ਦੱਸਣਾ ਚਾਹੁੰਦਾ, ਜਦੋਂ ਨੋਟਬੰਦੀ ਹੋਈ ਸੀ 78 'ਚ, ਆਹ ਮੇਰੇ ਕੋਲ ਡਾਕੂਮੈਂਟ ਪ੍ਰੂਫ ਹੈ, 78 ਦੇ ਵਿੱਚ ਨੋਟਬੰਦੀ ਹੋਈ ਸੀ, 5000 ਤੇ 10,000 ਦਾ ਨੋਟ ਬੰਦ ਕੀਤਾ ਸੀ। ਉਸ ਟਾਈਮ ਦੇਸਾਈ ਸਾਹਿਬ ਸੀਗੇ ਪ੍ਰਧਾਨ ਮੰਤਰੀ, ਸੰਜੀਵਾ ਰੈਡੀ ਸੀਗੇ ਰਾਸ਼ਟਰਪਤੀ, ਤੇ ਖਜ਼ਾਨਾ ਮੰਤਰੀ ਉਸ ਟਾਈਮ ਦੇ ਜਿਹੜੇ ਸੀਗੇ ਉਹਨਾਂ ਪਾਟਲ ਸਾਹਿਬ। ਤੋਂ ਇਹ ਤਿੰਨ ਲੀਡਰਾਂ ਨੇ, ਰਾਸ਼ਟਰਪਤੀ, ਪ੍ਰਧਾਨ ਮੰਤਰੀ ਤੇ ਖਜ਼ਾਨਾ ਮੰਤਰੀ, ਤਿੰਨਾਂ ਨੇ ਸਾਂਝੀ ਸਟੇਟਮੈਂਟ ਦੇ ਕੇ ਜਿਹੜਾ ਇਹ ਨੋਟਬੰਦੀ ਕੀਤੀ ਸੀ। ਤੇ ਇੱਥੇ ਮੋਦੀ ਸਾਹਿਬ ਨੇ ਜਿਹੜੀ ਨੋਟਬੰਦੀ ਕੀਤੀ ਹੈ, ਇਕੱਲੇ ਬੰਦੇ ਨੇ ਡਿਕਟੇਟਰਸ਼ਿਪ ਦਿਖਾਈ।
ਇਕੱਲੇ ਬੰਦੇ ਨੇ 2016 ਦੇ ਵਿੱਚ ਇਹ ਨੋਟਬੰਦੀ ਕੀਤੀ ਤੇ 12 ਵਜੇ ਘੰਟਾ ਵਜਾ ਕੇ ਇਕੱਲੇ ਨੇ, ਇਕੱਲੇ ਵੱਲੋਂ ਸਟੇਟਮੈਂਟ ਜਾਰੀ ਹੈ। ਤੇ ਇਸ ਕਰਕੇ ਇਹ ਤਾਨਾਸ਼ਾਹੀ ਪੈਦਾ ਕਰਨ ਦਾ ਇਹ ਪੱਕਾ ਸਬੂਤ ਹੈ। ਸੋ ਇਹ ਤਾਨਾਸ਼ਾਹੀ ਨੂੰ ਖਤਮ ਕਰਨਾ ਚਾਹੀਦਾ ਹੈ, ਲੋਕਤੰਤਰ ਬਹਾਲ ਕਰਨਾ ਚਾਹੀਦਾ ਹੈ, ਭਾਰਤੀ ਸੰਵਿਧਾਨ ਨੂੰ ਬਚਾਉਣਾ ਚਾਹੀਦਾ ਹੈ। ਸੰਸਦ ਭਵਨ ਵੇਲੇ ਰਾਸ਼ਟਰਪਤੀ ਸ਼ਡਿਊਲ ਕਾਸਟ ਸੀ ਵਿਚਾਰੀ ਐਸਸੀ ਆ, ਉਹਨੂੰ ਨਹੀਂ ਬੁਲਾਇਆ ਗਿਆ। ਰਾਮ ਮੰਦਿਰ ਵੇਲੇ ਉਹਨੂੰ ਨਹੀਂ ਬੁਲਾਇਆ ਗਿਆ, ਮੰਦਰਾਂ ਦੇ ਵਿੱਚ ਉਹਨਾਂ ਨੂੰ ਨਹੀਂ ਜਾਣ ਦਿੱਤਾ ਗਿਆ। ਸੋ ਜਿਹੜੇ ਐਸਸੀ, ਐਸਟੀ, ਓਬੀਸੀ ਵਰਗ ਦੇ ਲੋਕ ਹੈ, ਉਹਨਾਂ ਨੂੰ ਮੈਂ ਅਪੀਲ ਕਰਨਾ ਚਾਹੁੰਦਾ, ਅੱਜ ਵੋਟਾਂ ਦੇ ਦਿਨ ਹੈ, ਅੱਜ ਭਾਰਤੀ ਜਨਤਾ ਪਾਰਟੀ ਵਾਸਤੇ ਤੁਸੀਂ ਸਾਰੇ ਹਿੰਦੂ ਹੈ ਤੇ ਜਦੋਂ ਵੋਟਾਂ ਨਿਕਲ ਗਈਆਂ ਉਦੋਂ ਐਸਸੀ, ਐਸਟੀ, ਓਬੀਸੀ, ਸਿੱਖ, ਮੁਸਲਮਾਨ, ਮਾਈਨੋਰਟੀ ਸਾਰੇ ਜਿਹੜੇ ਲੋਕ ਹੈਗੇ ਆ, ਇਹਨਾਂ ਦੇ ਵਾਸਤੇ ਸ਼ੂਦਰ ਹੋ ਜਾਣਗੇ, ਅਤੀ ਸ਼ੂਦਰ ਹੋ ਜਾਣਗੇ। ਇੱਕ ਮੈਂ ਚੋਣ ਕਮਿਸ਼ਨ ਨੂੰ ਬੇਨਤੀ ਜ਼ਰੂਰ ਕਰਨਾ ਚਾਹੁੰਦਾ, ਜਿੱਥੇ ਮੈਂ ਕਰੰਸੀ ਦੇ ਬਾਰੇ ਸਵਾਲ ਚੁੱਕਿਆ, ਉੱਥੇ ਮੈਂ ਚੋਣ ਕਮਿਸ਼ਨ ਨੂੰ ਗੱਲ ਕਹਿਣੀ ਚਾਹੁੰਦਾ ਕਿ ਚੋਣ ਕਮਿਸ਼ਨ ਨੂੰ ਪਤਾ ਹੈ ਅੱਜ ਗੁਰਦੁਆਰਿਆਂ ਦੇ ਵਿੱਚ, ਧਾਰਮਿਕ ਮੰਦਰਾਂ ਦੇ ਵਿੱਚ ਕਿਤੇ ਵੀ ਅਸੀਂ ਮੀਟਿੰਗ ਨਹੀਂ ਕਰ ਸਕਦੇ, ਕਿਸੇ ਇੱਕ ਵਿਸ਼ੇਸ਼ ਧਰਮ ਦੇ ਲੋਕਾਂ ਦੇ ਬਾਰੇ 'ਚ ਕੋਈ ਸਟੇਟਮੈਂਟ ਅਸੀਂ ਨਹੀਂ ਦੇ ਸਕਦੇ। ਤੇ ਮੋਦੀ ਸਾਹਿਬ ਸ਼ਰੇਆਮ ਸਟੇਟਮੈਂਟ ਦਿੰਦੇ ਆ ਕਿ ਬੀਸੀ ਲੋਕਾਂ ਦਾ ਰਿਜ਼ਰਵੇਸ਼ਨ ਕੱਟ ਕੇ ਮੁਸਲਮਾਨਾਂ ਨੂੰ ਦੇ ਰਿਹਾ। ਮੁਸਲਮਾਨਾਂ ਤੇ ਸਿੱਧੀ ਟਿੱਪਣੀ ਕਰਨਾ, ਹਿੰਦੂ ਵੋਟ ਦੀ ਪੋਲਰਾਈਜੇਸ਼ਨ ਕਰਨਾ, ਇਹ ਕਿਤੇ ਨਾ ਕਿਤੇ ਸੰਵਿਧਾਨ ਦੀ ਉਲੰਘਣਾ ਹੈ। ਤੇ ਚੋਣ ਕਮਿਸ਼ਨ ਇਹਦੇ ਤੇ ਨੋਟਿਸ ਕਿਉਂ ਨਹੀਂ ਲੈਂਦੇ? ਮੰਦਰਾਂ ਦੇ ਨਾਂ ਤੇ ਬਿਆਨ ਦਿੰਦੇ, ਇਹਨਾਂ ਦੇ ਉੱਤੇ ਚੋਣ ਕਮਿਸ਼ਨ ਨੂੰ ਨੋਟਿਸ ਲੈਣਾ ਚਾਹੀਦਾ ਹੈ। ਤੇ ਦੇਸ਼ ਦੇ ਲੋਕਾਂ ਨੂੰ ਮੈਂ ਅਪੀਲ ਕਰੂੰਗਾ, ਜੇ ਦੇਸ਼ ਦੀ ਕਰੰਸੀ ਬਚਾ ਕੇ ਰੱਖਣੀ ਹੈ, ਲੋਕਤੰਤਰ ਬਚਾ ਕੇ ਰੱਖਣਾ ਹੈ, ਭਾਰਤੀ ਸੰਵਿਧਾਨ ਬਚਾਉਣਾ ਹੈ, ਤਾਂ ਦੇਸ਼ ਦੇ ਵਿੱਚ ਮੁਹੱਬਤ ਦੀ ਦੁਕਾਨ ਖੋਲ੍ਹਣੀ ਹੈ, ਨਫ਼ਰਤ ਬੰਦ ਕਰਾਉਣੀ ਚਾਹੁੰਦੇ ਹੋ, ਤਾਂ ਆਓ ਆਪਾਂ ਇਹਦਾ ਹੁਣ ਜਵਾਬ ਦਈਏ ਭਾਜਪਾਈਆਂ ਨੂੰ, ਇਹਨਾਂ ਇਸ ਤਾਨਾਸ਼ਾਹੀ ਦਾ ਜਵਾਬ ਦਈਏ, ਇਹਨਾਂ ਦੀਆਂ ਜਾਤੀਆਂ ਧੱਕੇਸ਼ਾਹੀਆਂ ਦਾ ਜਵਾਬ ਦਈਏ ਤੇ ਦੇਸ਼ ਨੂੰ ਬਚਾ ਸਕੀਏ, ਲੋਕਤੰਤਰ ਨੂੰ ਬਚਾ ਸਕੀਏ, ਸੰਵਿਧਾਨ ਨੂੰ ਬਚਾ ਸਕੀਏ ਤੇ ਦੇਸ਼ ਦੀ ਕਰੰਸੀ ਨੂੰ ਬਚਾ ਸਕੀਏ।